3 ਕਰੋੜ ਤੋਂ ਵੱਧ ਦਾ ਸਾਲਾਨਾ ਜਿਹੜਾ ਘਪਲਾ ਜਿਹੜਾ ਇਹ MLA ਤੇ ਉਹਦੇ ਕਮੇਟੀ ਦੀ ਜੇਬ 'ਚ ਜਾਂਦਾ ਸੀ, ਉਹਨੂੰ ਅਸੀਂ ਉਜਾਗਰ ਕੀਤਾ। ਪਰ ਅੱਜ ਫੇਰ MLA ਦੇ ਗੁੰਡਿਆਂ ਨੇ ਸਰਕਾਰੀ ਪ੍ਰਸ਼ਾਸਨ ਦੇ ਦਬਾਅ ਤੇ, ਜਿਨ੍ਹਾਂ ਨੇ ਸ਼ਰੇਆਮ ਗੁੰਡਾਗਰਦੀ ਕਰਦਿਆਂ ਇੱਥੇ ਭਾਰੀ ਗਿਣਤੀ 'ਚ ਫੋਰਸ ਲਿਆ, ਸਾਰੇ ਆਪਰੇਟਰਾਂ ਨੂੰ ਬਾਹਰ ਕੱਢ ਕੇ ਇੱਕ ਇੱਕ ਤਰਫਾ ਆਪਦੀ ਜਿਹੜੀ ਹੈਗੀ ਆ ਉਹ ਨਿਯੁਕਤੀ ਕੁਝ ਬੰਦਿਆਂ ਦੀ ਉਹਨਾਂ ਨੇ ਉੱਥੇ ਉਹ ਕਰ ਦਿੱਤੀ।
ਉਹਦੇ ਨਾਲ ਸਿਰਫ 2 ਜਾਂ 3 ਜਣੇ ਹੋਣਗੇ, ਉਹ ਤੁਸੀਂ ਵੇਖ ਸਕਦੇ ਹੋ ਉੱਥੇ ਸਟੇਜ ਦੇ ਉੱਤੇ ਜਦੋਂ ਉਹਨਾਂ ਨੇ ਹਾਰ ਪਾਏ ਆ, ਉਹਦੇ ਵਿੱਚ ਕੋਈ ਵੀ ਬੰਦਾ ਸਾਡਾ ਸ਼ਾਮਲ ਨਹੀਂ ਸੀ।
ਕਾਰਨ ਕੀ ਚੋਰ ਆ ਜੀ ਇੱਥੇ ਲਿਆ ਕੇ ਬਿਠਾ ਦੇ, ਕੋਈ ਲੈਣ ਦੇਣ ਨਹੀਂ ਜੀ ਉਹਦਾ ਟਰੱਕ ਲੈਣ ਨਾਲ, ਉਹਦਾ ਸ਼ੈਲਰ ਦਾ ਮਾਲਕ ਆ ਜੀ। ਇਹ ਸਰਕਾਰ ਬਸ ਆਪਦੀ ਅੜੀ ਪਕਾਉਣਾ ਚਾਹੁੰਦੀ ਹੈ ਵੀ ਸਾਡੀ ਸਰਕਾਰ ਹੈ, ਅਸੀਂ ਜਿਹਦਾ ਸਿਰ ਪਲੋਸਦਾ ਬਸ ਉਸੇ ਨੂੰ ਬਿਠਾਵਾਂਗੇ।
ਉਹਨੂੰ ਕੋਈ ਨੌਲੇਜ ਨਹੀਂ, ਉਹ ਤਾਂ ਸੈਲਰ ਦਾ ਹੈ ਮਾਲਕ, ਸਾਨੂੰ ਤਾਂ ਪਤਾ ਹੀ ਨਹੀਂ ਉਹ। ਹਾਂ, ਸਾਡਾ ਤਾਂ ਹੁਣ ਆਹ ਬਿੱਲ ਸਾਰੀ ਯੂਨੀਅਨ ਇੱਕ ਪਾਸੇ ਆ, ਉਹ ਸਾਰੇ ਪੰਜ ਬੰਦੇ ਆ, ਉਹ ਆਪਦੇ ਬੰਦੇ ਲਿਆ ਕੇ ਚਾਰ ਪੰਜ ਉਹਨਾਂ ਨੇ ਪ੍ਰਧਾਨ ਬਣਾ ਲਿਆ, ਬਸ ਧੱਕੇ ਨਾਲ ਮੰਨ ਗਏ ਆ। ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਧੱਕਾ ਕੀਤਾ, ਉਹ ਕਹਿੰਦੇ ਪਾਸੇ ਹੋ ਜਾਓ ਬਈ, ਆਪਦਾ ਸਾਈਡ ਤੇ ਹੋ ਜਾਓ।
ਸਾਡੇ 90% ਆਪਰੇਟਰ ਬਿਲਕੁਲ ਸਹਿਮਤ ਨਹੀਂ। ਦਾ ਡੀਸੀ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਲੋਕਤੰਤਰੀ ਤਰੀਕੇ ਨਾਲ ਚੋਣ ਕਰਵਾ ਕੇ ਤੁਹਾਡੇ ਆਪਰੇਟਰਾਂ 'ਚੋਂ ਤੁਹਾਡਾ ਪ੍ਰਧਾਨ ਬਣੂਗਾ। ਅੱਜ ਨਿਯਮਾਂ ਨੂੰ ਛਿੱਕੇ ਟੰਗ ਕੇ ਪ੍ਰਸ਼ਾਸਨ ਦੀ ਮਦਦ ਨਾਲ ਧੱਕੇ ਨਾਲ ਸਾਡੀ ਯੂਨੀਅਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
MLA ਨਾਲ ਗੱਲਬਾਤ ਨਹੀਂ ਕੀਤੀ ਕਿ ਭਾਈ ਚੋਣ
ਉਹਨੂੰ ਰੁਪਈਏ ਮਿਲ ਜਾਓ, ਗੱਲ ਬਾਤ ਕਿੱਥੋਂ ਕਰੂਗਾ? ਉਹਦਾ ਜਿਹਨੂੰ ਰੁਪਈਏ ਦਊਗਾ ਉਹੀ ਗੱਲਬਾਤ ਕਰੂਗਾ ਉਹਦੇ ਨਾਲ। ਤਾਂ ਸਾਡੇ ਕੋਲੇ ਰੁਪਈਏ ਕਿੱਥੇ, ਅਸੀਂ ਆਪ ਸੜਕ ਡੁੱਬਦੇ ਫਿਰਦੇ ਹਾਂ ਵੀ ਪੈਸੇ ਖਾਦੇ ਜਾਣ, ਸਾਡੇ ਰੇਟਾਂ 'ਚੋਂ ਪੈਸੇ ਖਾਦੇ ਵੇ ਆ ਸਾਰੇ।
ਤੁਹਾਡਾ ਜਿਹੜਾ ਹੱਕ ਆ ਉਹ ਖਾਧਾ ਜਾਂਦਾ ਉਹਨਾਂ ਦੇ ਵੱਲੋਂ।
ਹਾਂ, ਸਾਡਾ 50% ਤੋਂ ਉੱਤੇ ਖਾਧਾ ਗਿਆ ਸਾਡਾ ਹੱਕ।
50% ਉੱਤੇ ਖਾ ਗਏ।
ਹਾਂ,
ਤਾਂ ਜਿਵੇਂ ਕਹਿੰਦੇ ਆ ਨਾ ਵੀ ਲਹੂ ਲੱਗਿਆ ਇਹਨਾਂ ਦੇ ਮੂੰਹ ਨੂੰ, ਉਹ 3 ਕਰੋੜ ਰੁਪਏ ਦੀ ਲੁੱਟ ਖਸੁੱਟ ਅਸੀਂ ਪਿਛਲੇ 2 ਮਹੀਨਿਆਂ 'ਚ ਬੰਦ ਕੀਤੀ ਆ, ਪਰ ਹੁਣ ਇਹਨਾਂ ਨੂੰ ਉਹ ਬਰਦਾਸ਼ਤ ਨਹੀਂ। ਇਹ ਆਪਦੇ ਬੰਦਿਆਂ ਦੇ ਜ਼ਰੀਏ, ਆਪਦੇ ਗੁੰਡਿਆਂ ਦੇ ਜ਼ਰੀਏ ਉਸ ਲੁੱਟ ਖਸੁੱਟ ਨੂੰ ਬਕਾਇਦਾ ਰੂਪ ਦੇ ਵਿੱਚ ਚਾਲੂ ਰੱਖਣਾ ਚਾਹੁੰਦੇ ਆ।
ਅੱਗੇ ਬਾਈ ਪਹਿਲਾਂ ਇਹਨਾਂ ਨੇ ਬਣਾਇਆ ਸੀ 4.5 ਕਰੋੜ, ਉਹ ਖਾ ਗਿਆ। ਹੁਣ ਇਹ ਆਪਦੀ ਮਰਜ਼ੀ ਨਾਲ ਇਹ ਖਾ ਕੇ ਵਗ ਜੂ ਨਾ ਹਿਸਾਬ ਨਾਲ ਕਿਤਾਬ। ਇਹ ਹੈ 10 ਜਾਣਿਆਂ ਤੇ ਸਾਡੇ ਇੱਧਰ ਅਸੀਂ 400-500 ਬੰਦਾ।
ਮਤਲਬ ਉਹ ਖਾਣ ਦੇ ਲਈ ਬਣਾਇਆ ਗਿਆ ਪ੍ਰਧਾਨ।
ਖਾਣ ਦੇ ਲਈ ਬਣਾਇਆ ਗਿਆ, ਅੱਗੇ ਵੀ ਖਾਇਆ ਹੀ ਗਏ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਭਗਤਾ ਟਰੱਕ ਯੂਨੀਅਨ ਦਾ ਰੌਲਾ ਲੰਮੇ ਸਮੇਂ ਤੋਂ ਚੱਲ ਰਿਹਾ ਸੀਗਾ। ਉੱਥੇ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਆਪਣਾ ਪ੍ਰਧਾਨ ਥੋਪ ਦਿੱਤਾ ਗਿਆ। ਥੋਪੇ ਇਸ ਕਰਕੇ ਕਿਉਂਕਿ ਜਿਹੜੇ ਟਰੱਕ ਆਪਰੇਟਰ ਨੇ ਉਹਨਾਂ ਦੇ ਵਿੱਚੋਂ ਸਿਰਫ 3-4 ਆਪਰੇਟਰ ਉਹਨਾਂ ਨਾਲ ਨੇ, ਬਾਕੀ ਸਾਰੇ 200-225 ਦੇ ਕਰੀਬ ਜਿਹੜੇ ਉਹਦੇ ਵਿਰੋਧ ਵਿੱਚ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜਾ ਪ੍ਰਧਾਨ ਚੁਣਿਆ ਉਸ ਦੀਆਂ ਕੁਰਸੀਆਂ ਸਾਹਮਣੇ ਜਿਹੜੀਆਂ ਖਾਲੀ ਪਈਆਂ ਸੀਗੀਆਂ ਤੇ ਆਪਰੇਟਰ ਜਿਹੜੇ ਉਹ ਹੁਣ ਭਗਤਾ ਚੌਂਕ ਦੇ ਵਿੱਚ ਆ ਕੇ ਆਪਣਾ ਪ੍ਰਦਰਸ਼ਨ ਕਰਨ ਲੱਗ ਗਏ, ਵਿਰੋਧ ਕਰਨ ਲੱਗ ਗਏ ਨੇ। ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਕਿ ਕਿਉਂ ਵਿਰੋਧ ਦੇ ਵਿੱਚ ਨੇ। ਸਭ ਤੋਂ ਪਹਿਲਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੂੰ ਪ੍ਰਧਾਨ ਟਰੱਕ ਯੂਨੀਅਨ ਮੰਨਦੀ ਹੈ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਜੀ ਕੀ ਵਾਪਰਿਆ ਅੱਜ, ਚੌਂਕ ਜਾਮ ਕਿਉਂ ਕਰਨਾ ਪੈ ਗਿਆ?
ਇਹ ਸਾਡੇ 30 ਤਰੀਕ ਨੂੰ ਡੀਸੀ ਸਾਹਿਬ ਦੇ ਹੁਕਮਾਂ ਤੇ ਰਿਸੀਵਰ ਨਿਯੁਕਤ ਹੋ ਗਿਆ ਸੀ, ਕਿਉਂਕਿ ਟਰੱਕ ਯੂਨੀਅਨ ਦੇ ਵਿੱਚ ਹਮੇਸ਼ਾ ਹੀ ਜਿਹੜੀ ਵੀ ਸਰਕਾਰ ਆਉਂਦੀ ਹੈ ਉਹ ਧੱਕੇਸ਼ਾਹੀ ਦੇ ਨਾਲ ਆਪਦਾ ਪ੍ਰਧਾਨ ਲਾ ਲੈਂਦੀ ਹੈ, ਆਪਦੀ ਕਮੇਟੀ ਬਣਾ ਲੈਂਦੀ ਹੈ ਤੇ ਲਗਾਤਾਰ ਉਹਨਾਂ ਦੀ ਲੁੱਟ ਖਸੁੱਟ ਚੱਲਦੀ ਰਹੀ ਹੈ। ਪਿਛਲੇ ਲਗਭਗ 2 ਮਹੀਨਿਆਂ ਤੋਂ ਅਸੀਂ ਇਹਦੇ ਖਿਲਾਫ ਜਦੋਜਹਿਦ ਕੀਤੀ, ਤਾਂ ਉਹਦੇ ਵਿੱਚੋਂ ਅਸੀਂ 3 ਕਰੋੜ ਰੁਪਏ ਦਾ ਸਾਲਾਨਾ, 3 ਕਰੋੜ ਤੋਂ ਵੱਧ ਦਾ ਸਾਲਾਨਾ ਜਿਹੜਾ ਘਪਲਾ ਜਿਹੜਾ ਇਹ MLA ਤੇ ਉਹਦੇ ਕਮੇਟੀ ਦੀ ਜੇਬ 'ਚ ਜਾਂਦਾ ਸੀ, ਉਹਨੂੰ ਅਸੀਂ ਉਜਾਗਰ ਕੀਤਾ। ਅਸੀਂ ਜਿਹੜੇ ਲੋਕਲ ਦੇ ਸਾਡੇ ਚੱਕਰਾਂ ਦੇ ਰੇਟ ਸੀਗੇ, ਉਹ ਜਿਵੇਂ ਸਾਨੂੰ 5000 ਰੁਪਈਆ ਮਿਲਦਾ ਸੀ ਤਾਂ ਪਰ ਐਕਚੁਅਲ ਦੇ ਵਿੱਚ ਉਹ 12,500 ਰੁਪਈਆ ਸਰਕਾਰ ਵੱਲੋਂ ਮਿਲਦਾ ਸੀ। ਜਿਹੜੇ ਉਹ ਉੱਪਰਲੇ ਪੈਸੇ ਸੀ ਸਾਰੇ ਇਹਨਾਂ ਦੀ ਜੇਬ ਦੇ ਵਿੱਚ ਜਾਂਦੇ ਸੀ। ਤਾਂ ਅਸੀਂ 2 ਮਹੀਨੇ ਦੀ ਜਦੋਜਹਿਦ ਤੋਂ ਬਾਅਦ ਆਪਣੇ ਉਹ ਰੇਟ ਬਹਾਲ ਕੀਤੇ, ਸਾਰੀ ਇਹਨਾਂ ਦੀ ਲੁੱਟ ਖਸੁੱਟ ਖਤਮ ਕੀਤੀ ਤੇ ਅੰਦਾਜ਼ਨ ਜਿਹੜਾ ਸਾਡਾ ਅੰਦਾਜ਼ਾ ਸੀ ਵੀ ਉਹ ਸਾਲਾਨਾ 3 ਕਰੋੜ ਰੁਪਏ ਤੋਂ ਉੱਪਰ ਦਾ ਘਪਲਾ ਇਹ ਸਾਡੇ ਗਰੀਬ ਟਰੱਕ ਆਪਰੇਟਰਾਂ ਦਾ ਆਪਦੀਆਂ ਜੇਬਾਂ 'ਚ ਪਾ ਕੇ ਇੱਥੋਂ ਚੱਲਦੇ ਬਣਦੇ ਆ। ਤਾਂ ਡੀਸੀ ਸਾਹਿਬ ਦੇ ਭਰੋਸੇ ਤੇ ਉਹਨਾਂ ਨੇ ਜਿਹੜਾ ਵੀ ਆਪਣਾ ਨਾਇਬ ਤਹਿਸੀਲਦਾਰ ਭਗਤਾਂ ਨੂੰ ਰਿਸੀਵਰ ਨਿਯੁਕਤ ਕੀਤਾ ਸੀ। ਡੀਸੀ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਤੁਹਾਡੀ ਬਕਾਇਦਾ ਇਲੈਕਸ਼ਨ ਕਰਵਾ ਕੇ, ਚੋਣ ਕਰਵਾ ਕੇ ਲੋਕਤੰਤਰਿਕ ਢੰਗ ਨਾਲ, ਡੈਮੋਕ੍ਰੈਟਿਕ ਤਰੀਕੇ ਦੇ ਨਾਲ ਤੁਹਾਡਾ ਪ੍ਰਧਾਨ ਨਿਯੁਕਤ ਕੀਤਾ ਜਾਊਗਾ, ਬਾਹਰੀ ਦਖਲਅੰਦਾਜ਼ੀ ਬੰਦ ਕੀਤੀ ਜਾਊਗੀ। ਪਰ ਅੱਜ ਫੇਰ MLA ਦੇ ਗੁੰਡਿਆਂ ਨੇ ਸਰਕਾਰੀ ਪ੍ਰਸ਼ਾਸਨ ਦੇ ਦਬਾਅ ਤੇ, ਜਿਹਦੇ ਵਿੱਚ ਇੱਥੋਂ ਦਾ SDM ਸ਼ਾਮਲ ਹੈ, ਜਿਹੜੇ ਵਿੱਚ ਇੱਥੋਂ ਦਾ DSP ਸ਼ਾਮਲ ਹੈ, SHO ਤੇ ਨਾਇਬ ਤਹਿਸੀਲਦਾਰ, ਜਿਨ੍ਹਾਂ ਨੇ ਸ਼ਰੇਆਮ ਗੁੰਡਾਗਰਦੀ ਕਰਦਿਆਂ ਇੱਥੇ ਭਾਰੀ ਗਿਣਤੀ 'ਚ ਫੋਰਸ ਲਿਆ ਕੇ ਤੇ ਸਾਰੇ ਨਿਯਮਾਂ ਨੂੰ ਛੱਕੇ ਟੰਗਦਿਆਂ, ਸਾਰੇ ਆਪਰੇਟਰਾਂ ਨੂੰ ਬਾਹਰ ਕੱਢ ਕੇ ਇੱਕ ਇੱਕ ਤਰਫਾ ਆਪਦੀ ਜਿਹੜੀ ਹੈਗੀ ਆ ਉਹ ਨਿਯੁਕਤੀ ਕੁਝ ਬੰਦਿਆਂ ਦੀ ਉਹਨਾਂ ਨੇ ਉੱਥੇ ਉਹ ਕਰ ਦਿੱਤੀ। ਤੇ ਨਾਇਬ ਤਹਿਸੀਲਦਾਰ ਭਗਤਾ ਜਿਹੜਾ ਇੱਥੋਂ ਦਾ ਪ੍ਰਬੰਧਕ ਨਿਯੁਕਤ ਸੀ, ਜਿਹਦੇ ਕੋਲੇ ਕੋਈ ਅਧਿਕਾਰ ਨਹੀਂ ਸੀ ਉਹਨਾਂ ਨੂੰ ਚਾਰਜ ਦੇਣ ਦਾ, ਉਹਨਾਂ ਨੇ ਸਾਰੇ ਨਿਯਮਾਂ ਕਾਨੂੰਨਾਂ ਨੂੰ ਛੱਕੇ ਟੰਗ ਕੇ ਅੱਜ ਐਤਵਾਰ ਦੇ ਦਿਨ ਉਹਨਾਂ ਨੂੰ ਉਸ ਦਾ ਜਿਹੜਾ ਆਪਣਾ ਯੂਨੀਅਨ ਦਾ ਜਿਹੜਾ ਪ੍ਰਬੰਧ ਚਲਾਉਣ ਦੀ ਜਿਹੜੀ ਉਹਨਾਂ ਨੂੰ ਅਹੁਦੇਦਾਰੀ ਉਹਨਾਂ ਦੀ ਉਹ ਨਿਯੁਕਤ ਕਰਤੀ ਆ, ਜਿਹੜੀ ਕਿ ਸਾਰੇ ਨਿਯਮਾਂ ਕਾਨੂੰਨਾਂ ਨੂੰ ਛੱਕੇ ਟੰਗ ਕੇ।
ਜਿਨ੍ਹਾਂ ਨੂੰ ਪ੍ਰਧਾਨ ਬਣਾਇਆ ਗਿਆ, ਕੀ ਉਹ ਟਰੱਕ ਆਪਰੇਟਰ ਹੈਗੇ ਨੇ ਬਾਈ?
ਹੈ ਹੀ ਨਹੀਂ, ਪਤਾ ਨਹੀਂ, ਇੱਕ ਤਾਂ ਮੈਨੂੰ ਤਾਂ ਜਾਣਦਾ ਨਹੀਂ, ਇੱਕ ਤਾਂ ਹੈ ਹੀ ਨਹੀਂ। ਹਾਂ, ਉਹ ਇੱਕ ਤਾਂ ਜਿਹੜਾ ਹੈਗਾ ਜਿਹੜਾ ਬਣਾਇਆ ਉਹ ਤਾਂ ਟਰੱਕ ਆਪਰੇਟਰਾਂ ਦਾ ਮਤਲਬ ਮੈਂਬਰ ਵੀ ਹੈ ਨਹੀਂ ਸਾਡੀ ਸੁਸਾਇਟੀ ਦਾ। ਹਾਂ,
ਫਿਰ ਕਾਰਨ ਕੀ ਹੈ? ਮਤਲਬ ਆਪਣਾ ਪ੍ਰਧਾਨ ਬਣਾ ਕੇ ਕੀ ਕਰਨਾ ਚਾਹੁੰਦੀ ਹੈ ਸਰਕਾਰ? ਕੋਈ ਸਹੂਲਤ ਦੇਣੀ ਹੈ ਤੁਹਾਨੂੰ ਕੋਈ?
ਸਹੂਲਤ ਕਾਹਦੀ ਜੀ? 3 ਕਰੋੜ ਰੁਪਈਆ ਤੁਹਾਨੂੰ ਦੱਸਿਆ ਵੀ ਇੱਥੇ ਬਣਦਾ, ਉਹ 3 ਕਰੋੜ ਰੁਪਈਆ ਇਹਨਾਂ ਨੂੰ ਉਹ ਜਿਵੇਂ ਕਹਿੰਦੇ ਆ ਨਾ ਵੀ ਲਹੂ ਲੱਗਿਆ ਇਹਨਾਂ ਦੇ ਮੂੰਹ ਨੂੰ, ਉਹ 3 ਕਰੋੜ ਰੁਪਈਏ ਦੀ ਲੁੱਟ ਖਸੁੱਟ ਅਸੀਂ ਪਿਛਲੇ 2 ਮਹੀਨਿਆਂ 'ਚ ਬੰਦ ਕੀਤੀ ਆ। ਪਰ ਹੁਣ ਇਹਨਾਂ ਨੂੰ ਉਹ ਬਰਦਾਸ਼ਤ ਨਹੀਂ, ਇਹ ਆਪਦੇ ਬੰਦਿਆਂ ਦੇ ਜ਼ਰੀਏ, ਆਪਦੇ ਗੁੰਡਿਆਂ ਦੇ ਜ਼ਰੀਏ ਉਸ ਲੁੱਟ ਖਸੁੱਟ ਨੂੰ ਬਕਾਇਦਾ ਰੂਪ ਦੇ ਵਿੱਚ ਚਾਲੂ ਰੱਖਣਾ ਚਾਹੁੰਦੇ ਆ।
ਤਾਂ ਹੋਰ ਵੀ ਗੱਲਬਾਤ ਕਰਦੇ ਆਂ ਬਾਈ, ਜਿਹੜੇ ਨਵੇਂ ਪ੍ਰਧਾਨ ਬਣਾਏ ਨੇ, ਸਹਿਮਤ ਉਹਨਾਂ ਦੇ ਨਾਲ?
ਜਿਹੜੇ ਨਵੇਂ ਥੋਪੇ ਅਸੀਂ ਪ੍ਰਧਾਨ ਨਾਲ ਬਿਲਕੁਲ ਸਹਿਮਤ ਨਹੀਂ। ਸਾਡੇ 90% ਆਪਰੇਟਰ ਬਿਲਕੁਲ ਸਹਿਮਤ ਨਹੀਂ ਸਾਡੇ ਪ੍ਰਧਾਨ ਨੂੰ। ਸਾਡੇ ਪਹਿਲਾਂ ਅਸੀਂ ਮਤਾ ਪਾਇਆ ਸੀ ਰਿਤੇਸ਼ ਕੁਮਾਰ ਰੈਂਕੂ ਦੇ ਨਾਂ ਤੇ ਜਿਹੜਾ ਪ੍ਰਧਾਨ ਸੀ, ਉਸ ਤੋਂ ਬਾਅਦ ਰਿਸੀਵਰ ਸਾਹਿਬ ਦੀ ਨਿਯੁਕਤੀ ਹੋ ਗਈ। ਅਸੀਂ ਨਿਯਮਾਂ ਦਾ ਪਾਲਣ ਕਰਕੇ ਪੂਰੀ ਪਾਲਣਾ ਕੀਤੀ ਹੈ, ਪੂਰਾ ਸੀਜ਼ਨ ਲੱਗਿਆ ਅਤੇ ਅਸੀਂ ਸਾਡਾ ਡੀਸੀ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਜਦੋਂ ਵੀ ਇਹ ਸੀਜ਼ਨ ਖਤਮ ਹੋਊਗਾ ਉਸ ਤੋਂ ਬਾਅਦ ਤੁਹਾਡੀ ਲੋਕਤੰਤਰੀ ਤਰੀਕੇ ਨਾਲ ਚੋਣ ਕਰਵਾ ਕੇ ਤੁਹਾਡੇ ਆਪਰੇਟਰਾਂ 'ਚੋਂ ਤੁਹਾਡਾ ਪ੍ਰਧਾਨ ਬਣੂਗਾ। ਅੱਜ ਨਿਯਮਾਂ ਨੂੰ ਛਿੱਕੇ ਟੰਗ ਕੇ ਪ੍ਰਸ਼ਾਸਨ ਦੀ ਮਦਦ ਨਾਲ ਧੱਕੇ ਨਾਲ ਸਾਡੀ ਯੂਨੀਅਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹਦੇ ਅਸੀਂ ਸਖਤ ਖਿਲਾਫ ਹਾਂ।
ਕਿੰਨੇ ਆਪਰੇਟਰ ਨੇ ਉਸ ਪ੍ਰਧਾਨ ਦੇ ਨਾਲ ਜਿਹੜਾ ਬਣਾਇਆ ਨਵਾਂ?
ਉਹਦੇ ਨਾਲ ਸਿਰਫ 2 ਜਾਂ 3 ਜਾਣੇ ਹੋਣਗੇ, ਉਹ ਤੁਸੀਂ ਵੇਖ ਸਕਦੇ ਹੋ ਉੱਥੇ ਸਟੇਜ ਦੇ ਉੱਤੇ ਜਦੋਂ ਉਹਨਾਂ ਨੇ ਹਾਰ ਪਾਏ ਆ, ਉਹਦੇ ਵਿੱਚ ਕੋਈ ਵੀ ਬੰਦਾ ਸਾਡਾ ਸ਼ਾਮਲ ਨਹੀਂ ਸੀ। ਅਸੀਂ ਸਾਰੇ ਬੰਦਿਆਂ ਨੂੰ ਉਹਨਾਂ ਨੇ ਥੱਲੇ ਧੱਕੇ ਨਾਲ ਸਟੇਜ ਤੋਂ ਥੱਲੇ ਕਰਕੇ ਤੇ ਉਹ ਸਾਡੀ ਸਹਿਮਤੀ ਲੈਣ ਦੀ ਕੋਸ਼ਿਸ਼ ਕੀਤੀ ਹੈ, ਪਰ ਸਾਡਾ ਕੋਈ ਵੀ ਬੰਦਾ ਸਹਿਮਤ ਨਹੀਂ। ਇਸ ਸਹਿਮਤੀ ਦੇ ਅਸਹਿਮਤੀ ਦੇ ਚੱਲਦਿਆਂ ਸਾਡੇ ਸਾਰੇ ਆਪਰੇਟਰਾਂ ਨੇ ਇੱਥੇ ਪ੍ਰਸ਼ਾਸਨ ਦੇ ਉਲਟ ਤੇ ਇਸ ਧੱਕੇਸ਼ਾਹੀ ਦੇ ਉਲਟ ਧਰਨਾ ਲਾਇਆ। ਹਾਂਜੀ।
ਹੁਣ ਕਿੰਨਾ ਸਮਾਂ ਧਰਨਾ ਹੈ ਜਿਹੜਾ, ਮਤਲਬ ਮੰਗ ਕੀ ਹੈ ਤੁਹਾਡੀ ਕਿ ਉਹ ਪ੍ਰਧਾਨ?
ਸਾਡੀ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਹੈ ਵੀ ਇਸ ਗੱਲ ਦੇ ਵਿੱਚ ਗਲਤ ਦਖਲਅੰਦਾਜ਼ੀ ਨਾ ਕੀਤੀ ਜਾਵੇ, ਇੱਥੇ ਚੋਣ ਕਰਵਾਈ ਜਾਵੇ, ਲੋਕਤੰਤਰੀ ਢੰਗ ਨਾਲ ਕਰਵਾਈ ਜਾਵੇ, ਜਿਵੇਂ ਸਾਡੇ ਨਾਲ ਵਾਅਦਾ ਕੀਤਾ ਗਿਆ ਸੀ।
ਜੀ ਬਿਲਕੁਲ। ਤੇ ਹੋਰ ਵੀ ਗੱਲਬਾਤ ਕਰਦੇ ਹਾਂ ਬਾਈ ਜੀ, ਜਿਹੜੇ ਨਵੇਂ ਨਵੇਂ ਪ੍ਰਧਾਨ ਬਣੇ ਨੇ, ਸਹਿਮਤ ਉਹਨਾਂ ਦੇ ਨਾਲ?
ਕਰੋ ਬਈ ਗੱਲ।
ਮੰਨਦੇ ਹੋ ਪ੍ਰਧਾਨ ਉਹਨਾਂ ਨੂੰ?
ਨਹੀਂ ਨਹੀਂ, ਅਸੀਂ ਸਹਿਮਤ ਨਹੀਂ ਜੀ,
ਨਹੀਂ ਨਹੀਂ।
ਹਾਂਜੀ।
ਨਹੀਂ ਸਹਿਮਤ ਨਹੀਂ ਜੀ ਅਸੀਂ। ਅੱਗੇ ਬਾਈ ਪਹਿਲਾਂ ਇਹਨਾਂ ਨੇ ਬਣਾਇਆ ਸੀ 4.5 ਕਰੋੜ ਉਹ ਖਾ ਗਿਆ, ਹੁਣ ਇਹ ਆਪਦੀ ਮਰਜ਼ੀ ਨਾਲ ਇਹ ਖਾ ਕੇ ਵਗ ਜੂ ਨਾ ਹਿਸਾਬ ਨਾਲ ਕਿਤਾਬ।
ਕਾਰਨ ਬਾਈ ਜੀ? ਹਾਂ।
ਇਹ ਹੈ 10 ਜਾਣਿਆਂ ਤੇ ਸਾਡੇ ਇੱਧਰ ਅਸੀਂ 400-500 ਬੰਦਾ
ਹਾਂ, ਮਤਲਬ ਉਹ ਖਾਣ ਦੇ ਲਈ ਬਣਾਇਆ ਗਿਆ ਪ੍ਰਧਾਨ।
ਖਾਣ ਦੇ ਲਈ ਬਣਾਇਆ ਗਿਆ, ਅੱਗੇ ਵੀ ਖਾਇਆ ਹੀ ਗਏ, ਬਸ ਸਾਨੂੰ ਮਨਜ਼ੂਰ ਨਹੀਂ ਉਹ ਬਸ।
ਹਾਂ ਹਾਂ ਬਿਲਕੁਲ। ਹਾਂ, ਤਾਂ ਉਹਨਾਂ ਦਾ ਕਹਿਣਾ ਕਿ ਜਿਹੜਾ ਪਹਿਲਾਂ ਪ੍ਰਧਾਨ ਬਣਾਇਆ ਉਹ ਵੀ ਕਰੋੜਾਂ ਰੁਪਇਆ ਖਾ ਗਿਆ ਤੇ ਹੁਣ ਜਿਹੜਾ ਨਵਾਂ ਬਣਾਇਆ ਉਹ ਵੀ ਕਰੋੜਾਂ ਰੁਪਇਆ ਇੱਥੋਂ ਖਾਊਗਾ, ਜਿਸ ਕਾਰਨ ਸਾਨੂੰ ਜਿਹੜਾ ਪ੍ਰਧਾਨ ਆ ਉਹ ਮਨਜ਼ੂਰ ਨਹੀਂ ਆ। ਤਾਂ ਜਿਹੜਾ ਚੌਂਕ ਆ ਭਗਤਾ ਚੌਂਕ, ਉਸ ਨੂੰ ਜਾਮ ਕਰ ਦਿੱਤਾ ਗਿਆ, ਟਰੱਕ ਆਸੇ-ਪਾਸੇ ਲਾ ਦਿੱਤੇ ਗਏ ਨੇ ਤੇ ਬਿਲਕੁਲ ਜਿਹੜਾ ਰਸਤਾ ਚੱਕਾ ਜਾਮ ਕਰਤਾ। ਬਾਈ ਜੀ, ਨਵੇਂ ਪ੍ਰਧਾਨ ਮਿਲਿਆ ਤੁਹਾਨੂੰ, ਸਹਿਮਤ ਹੋ, ਮੰਨਦੇ ਹੋ ਪ੍ਰਧਾਨ?
ਨਹੀਂ ਸਹਿਮਤ ਜੀ, ਨਹੀਂ ਜੀ, ਅਸੀਂ ਨਹੀਂ ਮੰਨਦੇ।
ਕਾਰਨ ਬਾਈ ਜੀ ਉਹਦਾ?
ਕਾਰਨ ਕੀ, ਚੋਰ ਆ ਜੀ ਇੱਥੇ ਲਿਆ ਕੇ ਬਿਠਾ ਦੇ। ਸਾਡੀ ਯੂਨੀਅਨ 'ਚੋਂ ਵੋਟਾਂ ਪਵਾਉਣ ਜੀ, ਚਾਹੇ ਉਹ ਬਣ ਜੇ, ਵੋਟਾਂ ਪਵਾ ਲੈਣ ਸਾਥੋਂ, ਸਾਨੂੰ ਕੋਈ ਦੁੱਖ ਨਹੀਂ।
ਵੋਟਾਂ ਫਿਰ ਕਿਉਂ ਨਹੀਂ ਪਾਉਂਦੇ, ਕਾਰਨ ਕੀ ਉਹਦਾ?
ਇਹ ਸਰਕਾਰ ਬਸ ਆਪਦੀ ਅੜੀ ਪਕਾਉਣਾ ਚਾਹੁੰਦੀ ਹੈ ਵੀ ਸਾਡੀ ਸਰਕਾਰ ਹੈ, ਅਸੀਂ ਜਿਹਦਾ ਸਿਰ ਪਲੋਸਤਾ ਬਸ ਉਸੇ ਨੂੰ ਬਿਠਾਵਾਂਗੇ। ਬਈ ਇਹੀ ਗੱਲ ਹੈ ਜੀ, ਹੋਰ ਤਾਂ ਕੋਈ ਗੱਲ ਨਹੀਂ।
ਜਿਹੜੇ ਬੰਦੇ ਨੂੰ ਬਣਾਇਆ ਟਰੱਕ ਲੈਣ ਦੇ ਨਾਲ ਲੈਣ ਦੇਣ ਹੈ ਕਿ ਉਹਦਾ?
ਨਹੀਂ ਜੀ ਨਹੀਂ, ਕੋਈ ਲੈਣ ਦੇਣ ਨਹੀਂ ਜੀ ਉਹਦਾ ਟਰੱਕ ਲੈਣ ਨਾਲ, ਉਹ ਤਾਂ ਸ਼ੈਲਰ ਦਾ ਮਾਲਕ ਹੈ ਜੀ।
ਠੀਕ ਹੈ।
ਠੀਕ ਹੈ ਜੀ, ਸਾਨੂੰ ਉਹ ਮਨਜ਼ੂਰ ਨਹੀਂ। ਵੋਟਾਂ ਪਵਾ ਲੈਣ, ਚਾਹੇ ਉਹੀ ਬਣ ਜੇ, ਸਾਨੂੰ ਕੋਈ ਦੁੱਖ ਨਹੀਂ।
ਵੋਟਾਂ ਪਵਾ ਲੈਣ, ਪਰ ਜਿਸ ਤਰੀਕੇ ਨਾਲ ਅੱਜ ਲਿਆ ਕੇ ਹਾਰ ਪਾ ਦਿੱਤੇ ਗਏ ਆ, ਮੂੰਹ ਮਿੱਠਾ ਕਰਵਾਤਾ, ਇਹ ਕਿਵੇਂ ਦੇਖਦੇ ਹੋ?
ਵੋਟਾਂ ਪਵਾ ਲੈਣ ਜੀ। ਹਾਰ ਉਹਨਾਂ ਦੇ ਹੀ 2-4 ਬੰਦੇ ਸੀ, ਉਹਨਾਂ ਨੇ ਪਾਏ ਜੀ, ਸਾਡਾ ਤਾਂ ਆਪਰੇਟਰ ਕੋਈ ਵਿੱਚ ਹੈ ਨਹੀਂ ਸੀ ਜੀ,
ਮਤਲਬ ਆਪਰੇਟਰ ਉਹਨਾਂ ਨਾਲ ਕੋਈ ਵੀ ਹੈ ਨਹੀਂਗਾ ਤੁਹਾਡਾ?
ਕੋਈ ਵੀ ਨਹੀਂ ਸੀ ਜੀ ਵਿੱਚ ਸਾਡਾ।
ਹਾਂ ਬਿਲਕੁਲ।
ਹਾਂਜੀ।
ਹਾਂ, ਮਨਜ਼ੂਰ ਹੈ ਬਾਈ ਜੀ ਨਵਾਂ ਪ੍ਰਧਾਨ ਤੁਹਾਨੂੰ?
ਮਨਜ਼ੂਰ ਨਹੀਂ।
ਤਾਂ ਬਿਲਕੁਲ ਗੱਲਬਾਤ ਹੋਰ ਵੀ ਕਰ ਰਹੇ ਨੇ। ਬਾਪੂ ਜੀ, ਕਿਵੇਂ ਦੇਖਦੇ ਹੋ ਜੋ ਕੁਝ ਵਾਪਰਿਆ ਅੱਜ?
ਅਸੀਂ ਤਾਂ ਜੀ ਸਹਿਮਤ ਨਹੀਂ ਇਸੇ ਨਾਲ।
ਹਾਂ,
ਇੱਕ ਦੂਜੇ ਤੋਂ ਵੱਡਾ ਚੋਰੀ ਖਾਣ ਵਾਲਾ ਆਉਂਦਾ ਸਾਨੂੰ ਤਾਂ, ਜਿਹੜਾ ਆਉਂਦਾ ਮੁੱਛਣ ਵਾਲਾ ਹੀ ਆਉਂਦਾ ਹੈ। ਆਪਦੀ ਮਰਜ਼ੀ ਨਾਲ ਜਿਹੜਾ ਤਕੜਾ ਬੰਦਾ ਹੁੰਦਾ ਉਹ ਆ ਕੇ ਬਹਿ ਜਾਂਦਾ ਹੈ।
ਜਿਵੇਂ ਪਹਿਲਾਂ ਕਹਿੰਦੇ ਸੀ ਕਿ ਅਕਾਲੀ ਕਾਂਗਰਸੀ ਧੱਕਾ ਕਰਦੇ ਆ, ਮਤਲਬ ਬਦਲਾ।
ਇਹਨਾਂ ਨੇ ਤਾਂ ਉਹਨਾਂ ਨਾਲੋਂ ਵੀ ਵੱਧ ਕੀਤਾ ਜੀ।
ਹਾਂ, ਅੱਛਾ, ਵੱਧ ਕੀਤਾ ਉਹਦੇ ਨਾਲ।
ਹਾਂ, ਉਹਨਾਂ ਨਾਲੋਂ ਵੀ ਵੱਧ ਕੀਤਾ ਇਹਨਾਂ ਨੇ ਤਾਂ, ਉਹਨਾਂ ਨੂੰ ਚੰਗੇ ਕਹਾਤਾ ਇਹਨਾਂ ਨੇ। ਹਾਂ, ਹਾਂ।
ਇਹ ਹਾਲਾਤ ਉਹਨਾਂ ਕੋਲ ਤਾਂ ਲਗਾਤਾਰ ਦੇਖ ਸਕਦੇ ਹੋ ਚੌਂਕ ਹੈ ਉਹ ਬਿਲਕੁਲ ਜਾਮ ਕਰ ਦਿੱਤਾ ਗਿਆ। ਟਰੱਕ ਆਪਰੇਟਰ ਨੇ ਜਿਹੜੇ ਉਹ ਸਾਰੇ ਭਗਤਾ ਚੌਂਕ ਦੇ ਵਿੱਚ ਆ ਕੇ ਪ੍ਰਦਰਸ਼ਨ ਕਰ ਰਹੇ ਨੇ ਆਪੋ ਆਪਣਾ। ਉਹਨਾਂ ਦਾ ਕਹਿਣਾ ਕਿ ਜਿਹੜਾ ਨਵਾਂ ਪ੍ਰਧਾਨ ਬਣਾਇਆ ਉਹ ਸਾਨੂੰ ਮਨਜ਼ੂਰ ਨਹੀਂ ਹੈ ਜੀ।
ਮੈਂ ਇੱਕ ਮਿੰਟ ਫੇਰ ਕਰਦਾ ਗੱਲ, ਪੰਪ ਤੇ ਉਹ ਚੱਕ ਚੌਂਕ ਚ ਆ ਜਾ, ਚੌਂਕ ਚ।
ਤਾਂ ਗੱਲਬਾਤ ਹੋਰ ਆਪਰੇਟਰ ਇਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਜੋ ਕੁਝ ਵਾਪਰਿਆ ਅੱਜ ਨਵਾਂ ਪ੍ਰਧਾਨ ਦਿੱਤਾ
ਬਾਈ ਜੀ, ਸਾਡਾ 4 ਕਰੋੜ ਰੁਪਈਆ ਤਿੰਨ ਜਣੇ ਰਲ ਕੇ ਖਾ ਚੁੱਕੇ ਆ।
ਹੂੰ
ਅਸੀਂ ਆਪਦੇ ਇਨਸਾਫ ਦੀ ਖਾਤਰ ਇਹ ਧਰਨਾ ਲਾਇਆ ਵੀ ਸਾਨੂੰ ਪ੍ਰਧਾਨ ਨਹੀਂ ਚਾਹੀਦੇ, ਇਹ ਸਾਨੂੰ ਸਾਡੇ ਆਪਰੇਟਰਾਂ ਚੋਂ ਪ੍ਰਧਾਨ ਚਾਹੀਦੇ ਆ।
ਹੂੰ ਹੂੰ ਹੂੰ
ਇਸ ਕਰਕੇ ਸਾਨੂੰ ਪ੍ਰਸ਼ਾਸਨ ਨੇ ਧੱਕੇ ਨਾਲ ਫੇਰ ਅੱਜ ਫੇਰ ਉਹੀ ਬਿਠਾਤਾ।
ਹੂੰ ਜਿਹੜੇ ਬੰਦੇ ਨੂੰ ਬਣਾਇਆ ਉਹਦਾ ਟਰੱਕ ਬਾਰੇ ਪਤਾ ਉਹਨੂੰ?
ਇਹ ਦੋ ਕੋਈ ਟਰੱਕ ਨਹੀਂ, ਉਹ ਸ਼ੈਲਰ ਵਾਲਾ ਹੈਗਾ, ਰੁਪਈਏ ਮਿਲਦਾ, ਰੁਪਈਏ ਜਿਹੜਾ ਮਰਜ਼ੀ ਦੇਈ ਚਲੋ, ਪ੍ਰਧਾਨ ਬਣੀ ਚੱਲੋ।
ਹਾਂ ਹੂੰ ਹੂੰ
ਇਹ ਐਂ ਕੰਮ ਥੋੜੀ ਚੱਲਦੇ ਹੁੰਦੇ ਆ। ਸਰਕਾਰ ਇੰਨੇ ਰਹੀਆਂ, ਕਿਸੇ ਨੇ ਧੱਕਾ ਨਹੀਂ ਅੱਜ ਤੱਕ ਕੀਤਾ। ਇਹ ਨਾਲੇ ਕਿਹੜੇ ਪਿੱਛੇ ਖਾਧੇ ਗਏ ਆ 4 ਕਰੋੜ ਰੁਪਈਆ, ਉਹਦਾ ਭਈ ਸਾਨੂੰ ਦੱਸਣ ਵੀ ਕਿੱਥੇ ਗਿਆ ਉਹ,
ਨਾਲੇ ਪਿਛਲੇ ਦੀ ਪੜਤਾਲ ਕਰੋ ਜਿਹੜੀ
ਹੂੰ
ਜਾਂ ਕਿਹਨੇ ਖਾਧੇ ਆ, ਠੇਕੇਦਾਰ ਨੇ ਖਾਧੇ ਆ ਜਾਂ ਪ੍ਰਧਾਨ ਨੇ ਖਾਧੇ ਆ, ਕਿਹਨੇ ਖਾਧੇ ਆ, ਸਾਨੂੰ ਕਲੀਅਰ ਹੋਣੀ ਚਾਹੀਦਾ।
ਕੱਲੇ ਕੱਲੇ ਦੀ
ਮਤਲਬ ਜਿਹੜਾ ਪ੍ਰਧਾਨ ਬਣਾਇਆ ਜਾਂਦਾ ਉਹਦਾ ਮਤਲਬ ਕੰਮ ਹੁੰਦਾ ਕੀ ਹੈ?
ਧੱਕੇ ਇਹ ਸਾਡਾ ਆਪਰੇਟਰਾਂ ਚੋਂ ਹੁੰਦਾ ਪ੍ਰਧਾਨ ਜਿਹੜਾ ਬਣਦਾ ਹੁੰਦਾ, ਤੇ ਇਹ ਸਰਕਾਰ ਆਪਦਾ ਬੰਦਾ ਛੱਡ ਦਿੰਦੀਆਂ ਖਾਣ ਦੇ ਮਾਰੇ ਰੁਪਈਏ।
ਕੀ ਕੰਮ ਹੁੰਦਾ ਵੈਸੇ ਪ੍ਰਧਾਨ ਦਾ? ਹੂੰ ਹੂੰ ਵੀ ਪੈਸਾ ਖਾਧਾ ਜਾਵੇ ਵਿੱਚ ਉਹਦੇ।
ਹੁਣ ਵੀ ਪੈਸੇ ਖਾਧੇ ਜਾਣ, ਸਾਡੇ ਰੇਟਾਂ ਚੋਂ ਪੈਸੇ ਖਾਧੇ ਵੇ ਆ ਸਾਰੇ।
ਹੂੰ ਹੂੰ ਮਤਲਬ ਤੁਹਾਡਾ ਜਿਹੜਾ ਹੱਕ ਆ ਉਹ ਖਾਧਾ ਜਾਂਦਾ ਉਹਨਾਂ ਦੇ ਵੱਲੋਂ,
ਹਾਂ, ਸਾਡਾ 50% ਤੋਂ ਉੱਤੇ ਖਾਧਾ ਗਿਆ ਸਾਡਾ ਹੱਕ।
50% ਉੱਤੇ ਖਾ ਗਏ ਆ।
ਹਾਂ, ਉਹ ਬਾਕੀ ਪ੍ਰਸ਼ਾਸਨ ਨੂੰ ਡੀਸੀ ਸਾਹਿਬ ਨੂੰ ਦੱਸਿਆ ਸੀ, ਡੀਸੀ ਸਾਹਿਬ ਨੇ ਇਹ ਕਿਹਾ ਸੀ, ਕਹਿੰਦਾ ਵੀ ਤੁਹਾਡੀ ਚੋਣ ਕਰਾਵਾਂਗੇ।
ਹਾਂ ਇਹੀ। ਹੂੰ
ਅੱਜ ਫਿਰ ਧੱਕੇ ਨਾਲ ਬਹਿ ਚੁੱਕੇ ਆ।
ਹੂੰ ਪਰ ਇਹ ਸਰਕਾਰ ਤਾਂ ਕਹਿੰਦੀ ਹੈ ਕਿ ਜਿਹੜੇ ਧੱਕਾ ਉਹ ਪਹਿਲਾਂ ਅਕਾਲੀ ਕਾਂਗਰਸੀ ਕਰਦੇ ਸੀਗੇ, ਅਸੀਂ ਉਹ ਕੁਝ ਨਹੀਂ ਕਰ।
ਇਹਦਾ ਉਦੋਂ ਵੀ ਵੱਧ ਕੀਤਾ ਇਹਨਾਂ ਨੇ ਤਾਂ।
ਹੂੰ
ਇਹ ਇਕੱਲੀ ਸਰਕਾਰ, ਆਪਾਂ ਇਹ ਨਹੀਂ ਕਹਿੰਦੇ ਵੀ ਸਰਕਾਰ ਮਾੜੀ ਆ, ਹਲਕੇ ਦਾ MLA ਮਾੜਾ ਹੈ।
MLA ਮਾੜਾ।
ਹਾਂ,
ਹਾਂ, MLA ਦੇ ਨਾਲ ਗੱਲਬਾਤ ਨਹੀਂ ਕੀਤੀ ਕਿ ਭਾਈ ਚੋਣ ਕਰ?
ਉਹਨੂੰ ਰੁਪਈਏ ਮਿਲਦੇ, ਉਹ ਗੱਲ ਬਾਤ ਕਿੱਥੋਂ ਕਰੂਗਾ? ਉਹਦਾ ਜਿਹਨੂੰ ਰੁਪਈਏ ਦਊਗਾ ਉਹੀ ਗੱਲਬਾਤ ਕਰੂਗਾ ਉਹਦੇ ਨਾਲ ਤਾਂ। ਸਾਡੇ ਕੋਲੇ ਰੁਪਈਏ ਕਿੱਥੇ, ਅਸੀਂ ਆਪ ਸੜਕ ਚੁੱਕਦੇ ਫਿਰਦੇ ਆ,
ਬਿਲਕੁਲ।
ਸਾਡੇ ਖਰਚੇ ਨਹੀਂ ਪੂਰੇ ਹੁੰਦੇ, ਇਸ ਕਰਕੇ ਅਸੀਂ ਤਾਂ ਗਏ।
ਹਾਂ, ਤਾਂ ਹੀ ਲੈਣ ਟਰੱਕ ਲੈਣ ਫੇਲ ਹੋ ਜਾਂਦੀ ਹੈ।
ਹਾਂ, ਟਰੱਕ ਲਾਈਨ ਤਾਂ ਹੀ ਫੇਲ ਆਈ।
ਹਾਂ ਬਾਈ ਜੀ, ਕਿਵੇਂ ਜੀ ਕਿਵੇਂ ਆ ਬਾਈ, ਜਿਹੜਾ ਪ੍ਰਧਾਨ ਬਣਾਇਆ ਨਵਾਂ ਤੁਹਾਨੂੰ ਕਿਉਂ ਨਹੀਂ ਮਨਜ਼ੂਰ ਉਹ?
ਮਨਜ਼ੂਰ ਐ ਨਹੀਂ ਬਾਈ, 50-50 ਲੱਖ ਰੁਪਏ ਅਸੀਂ ਚੰਦਾ ਖਾਂਦੇ ਆ।
ਅੱਛਾ।
ਟਰੱਕ ਡਰਾਈਵਰ ਪੈਰ ਮਚਾਉਂਦੇ ਆ, ਉਹਨਾਂ ਨੂੰ ਬੈਠਿਆਂ ਨੂੰ ਏਸੀ ਦੇ ਵਿੱਚ ਪੈਸੇ ਮਿਲ ਰਹੇ ਆ।
ਹੂੰ
ਇੱਕ ਪਾਸੇ 5000 ਰੁਪਏ ਦੇ ਰਹੇ ਆ ਗੱਡੀ ਨੂੰ, ਉਹਨਾਂ ਨੂੰ 4000 ਰੁਪਇਆ ਬੈਠਿਆਂ ਨੂੰ ਮਿਲ ਰਿਹਾ।
ਉਹੀ ਮਿਲ ਜਾਂਦਾ।
ਹਾਂ, 4-4 ਕਰੋੜ ਰੁਪਇਆ ਖਾਂਦੇ ਆ ਜੀ, ਤਾਂ ਹੀ ਕਰਕੇ ਤਾਂ ਕਬਜ਼ਾ ਕਰਦੇ ਯੂਨੀਅਨ ਤੇ।
ਹਾਂ
ਨਹੀਂ ਕੋਈ ਹੋਰ ਨਹੀਂ ਕੋਈ ਕਰਦਾ ਕਬਜ਼ਾ। ਜੇ ਮੰਨ ਲਓ ਜੇ ਪੈਸੇ ਬਣਦੇ ਆ ਤਾਂ ਹੀ ਕਬਜ਼ਾ ਕਰਦੇ ਆ।
ਜਿਹੜਾ ਉਹ ਪੈਸਾ ਮਤਲਬ ਉਹ ਤੁਸੀਂ ਕਹਿੰਦੇ ਹੋ ਖਾਂਦੇ ਆ, ਉਹ ਪੈਸਾ ਤੁਹਾਨੂੰ ਮਿਲਣਾ ਹੁੰਦਾ?
ਉਹ ਪੈਸੇ ਤਾਂ ਆਪਰੇਟਰਾਂ ਦੇ ਆ, ਉਹ ਜਾਂਦੇ ਆ MLA ਕੋਲੇ।
ਹੂੰ ਹੂੰ
ਜੇ MLA ਨੂੰ ਪੈਸੇ ਮਿਲਦੇ ਆ ਤਾਂ ਹੀ ਉਹ ਪਾਉਂਦਾ ਹੈ ਪ੍ਰਧਾਨ, ਤਾਂ ਹੀ ਬਣਾਉਂਦਾ। ਜਿਹੜੇ ਨੂੰ ਹੁਣ ਪ੍ਰਧਾਨ ਬਣਾਇਆ ਉਹਦਾ ਕੋਈ ਗੱਡੀ ਨਹੀਂ, ਕੋਈ ਘੜੌੜ ਨਹੀਂ।
ਹੂੰ ਹਾਂ
ਯੂਨੀਅਨ ਦੇ ਵਿੱਚ ਆਪਰੇਟਰਾਂ ਦੇ ਵਿੱਚ ਕੋਈ ਵੀ ਪ੍ਰਧਾਨ ਬਣਾ ਦੇਣ, ਸਾਨੂੰ ਮਨਜ਼ੂਰ ਹੈ।
ਜੀ।
ਹੁਣ ਬਾਹਰਲਾ ਬੰਦਾ ਆ ਕੇ ਪ੍ਰਧਾਨ ਬਣੂਗਾ, ਪੈਸੇ ਖਾਊਗਾ, ਉਹ ਕਿਵੇਂ ਮਨਜ਼ੂਰ ਹੋਊਗਾ ਆਪਰੇਟਰਾਂ ਨੂੰ?
ਹੂੰ
ਜੇ ਮੰਨ ਲਓ ਅੱਜ ਆਪਰੇਟਰ ਜਾਂਦਾ ਹੈ, ਉਹਦੀ ਤਾਂ ਗੱਲ ਹੀ ਨਹੀਂ ਸੁਣਦੇ।
ਹੂੰ
ਆਪਰੇਟਰ ਦੀ ਗੱਲ ਨਹੀਂ ਸੁਣੀ ਜਾਂਦੀ, ਭਾਵੇਂ ਕੋਈ ਪ੍ਰਧਾਨ ਹੈ, ਭਾਵੇਂ ਕੋਈ MLA ਆ, ਕੋਈ ਗੱਲ ਨਹੀਂ ਸੁਣੀ ਜਾਂਦੀ। ਆਹ ਦੇਖ ਲਓ, ਤੁਹਾਡੇ ਸਾਹਮਣੇ ਆ, ਰੋਲ ਰਹੇ ਆ। ਪਹਿਲਾਂ ਸੀਜ਼ਨ ਦੇ ਵਿੱਚ ਰੋਲ ਰਹੇ, ਹੁਣ ਫੇਰ ਰੋਲ ਰਹੇ। ਚੱਕਰ ਕੀ? ਸਿਰਫ ਪੈਸਿਆਂ ਦਾ। ਜੇ ਪੈਸੇ ਨਹੀਂ ਬਣਦੇ ਤੇ ਉਹ ਪ੍ਰਧਾਨਗੀ ਛੱਡ ਦੇਣ।
ਬਿਲਕੁਲ।
ਜੇ ਪੈਸੇ ਨਹੀਂ ਬਣਦੇ, ਪ੍ਰਧਾਨਗੀ ਛੱਡ ਦੇਣ, ਅਸੀਂ ਆਪਦਾ ਕੋਈ ਵੀ ਨੁਮਾਇੰਦਾ ਚੁਣੀਏ। ਸਾਨੂੰ ਅਧਿਕਾਰ ਹੈ, ਸਾਡੀਆਂ ਸਕਿਉਰਟੀਆਂ, ਸਾਡੀਆਂ ਗੱਡੀਆਂ।
ਇਸ ਤੋਂ ਪਹਿਲਾਂ ਤੁਸੀਂ ਚੋਣਾਂ ਕਰਕੇ ਚੁਣਦੇ ਹੁੰਦੇ ਸੀਗੇ ਬੰਦਾ?
ਚੋਣਾਂ ਹੁੰਦੀਆਂ, ਇਹਨਾਂ ਨੇ ਨਜਾਇਜ਼ ਹੀ ਧੱਕੇ ਨਾਲ ਬਹਾਤਾ ਬੰਦਾ।
ਹਾਂ,
ਜਦੋਂ ਨਜਾਇਜ਼ ਧੱਕੇ ਨਾਲ ਬੰਦਾ ਬਹਾਤਾ, ਉਹਨੇ 3 3.5 ਕਰੋੜ ਰੁਪਈਆ ਖਾ ਗਿਆ ਪਹਿਲਾਂ। ਅਸੀਂ ਉਹਦਾ ਹਿਸਾਬ ਮੰਗਦੇ ਆਂ, ਉਹਦਾ ਹਿਸਾਬ ਨਹੀਂ ਦੇ ਰਹੇ।
ਹੁਣ ਹੋਰ ਬਣਾਤਾ ਨਾ।
ਹਾਂ, ਹੁਣ ਹੋਰ ਨਵਾਂ ਬਣਾਤਾ। ਉਹ ਸ਼ੈਲਰ ਦਾ ਬੰਦਾ, ਨਾ ਕੋਈ ਉਹਦੀ ਗੱਡੀ ਆ, ਨਾ ਕੋਈ ਵਾਸਤਾ, ਕੋਈ ਸਿਕਿਉਰਿਟੀ ਨਹੀਂ ਉਹਦੀ ਯੂਨੀਅਨ ਦੇ ਵਿੱਚ। ਕੋਈ ਸਿਕਿਉਰਿਟੀ ਤਾਂ ਹੋਵੇ ਯੂਨੀਅਨ ਦੇ ਵਿੱਚ, ਕੋਈ ਸਿਕਿਉਰਿਟੀ ਨਹੀਂ ਉਹਦੀ।
ਕਿਵੇਂ ਦੇਖਦੇ ਹੋ ਜਿਹੜਾ ਕੁਝ ਵਾਪਰਿਆ ਅੱਜ? ਕਹਿੰਦੇ ਕਿ ਪ੍ਰਧਾਨ ਤਾਂ ਉਹਨਾਂ ਦਾ, ਤੁਹਾਡਾ ਪ੍ਰਧਾਨ ਆ, ਪਰ ਤੁਹਾਨੂੰ ਪਤਾ ਹੀ ਨਹੀਂ, ਤੁਹਾਨੂੰ ਮਨਜ਼ੂਰ ਕਿਉਂ ਨਹੀਂ ਉਹ?
ਸਾਨੂੰ ਤਾਂ ਮਨਜ਼ੂਰ ਹੀ ਨਹੀਂ ਬਈ, ਉਹ ਸਾਡਾ ਬੰਦਾ ਹੀ ਹੈ ਨਹੀਂ, ਨਾ ਸੈਲਰ ਦਾ ਬੰਦਾ, ਹੁਣ ਕੰਮ ਹੀ ਨਹੀਂ ਕਰਨੇ ਸਾਡੇ। ਹਾਂ, ਹੁਣ ਤਾਂ ਪਤਾ ਹੀ ਹੈ ਨਹੀਂ ਕਰਦਾ, ਕਿਤੇ ਆਇਆ ਹੀ ਨਹੀਂ ਇੱਥੇ।
ਉਹਨੂੰ ਨੌਲੇਜ ਹੈਗੀ ਹੈ ਟਰੱਕਾਂ ਬਾਰੇ?
ਉਹਨੂੰ ਕੋਈ ਨੌਲੇਜ ਨਹੀਂ, ਉਹ ਤਾਂ ਸੈਲਰ ਦਾ ਹੈ ਮਾਲਕ, ਸਾਨੂੰ ਤਾਂ ਪਤਾ ਹੀ ਨਹੀਂ ਉਹ। ਹਾਂ, ਸਾਡਾ ਤਾਂ ਹੁਣ ਆਹ ਬਿੱਲ ਸਾਰੀ ਯੂਨੀਅਨ ਇੱਕ ਪਾਸੇ ਆ, ਉਹ ਸਾਰੇ ਪੰਜ ਬੰਦੇ ਆ, ਉਹ ਆਪਦੇ ਬੰਦੇ ਲਿਆ ਕੇ ਚਾਰ ਪੰਜ ਉਹਨਾਂ ਨੇ ਪ੍ਰਧਾਨ ਬਣਾ ਲਿਆ ਬਸ।
ਅੱਜ ਹਾਰ ਪਾਏ ਆ, ਮਤਲਬ ਪ੍ਰਧਾਨ ਚੋਣ ਤਾਂ ਤਾੜੀਆਂ ਵੱਜੀਆਂ ਉੱਥੇ।
ਹਾਂ, ਤਾੜੀਆਂ ਵੱਜੀਆਂ, ਨਾ ਕੋਈ ਉਹਨਾਂ ਦੇ ਆਪਰੇਟਰ ਤਾਂ ਹੈ ਨਹੀਂ ਉਹਨਾਂ ਦੇ ਕੋਈ ਇੱਕ ਦੋ।
ਆਪ ਮਤਲਬ ਆ ਖੁਦ ਆ ਕੇ ਬੰਦੇ ਖੁਦ ਬਣ ਗਏ ਆਪ ਹੀ।
ਹਾਂ, ਖੁਦ ਆ ਕੇ ਆਪ ਬਣ ਗਿਆ ਉਹ, ਧੱਕੇ ਨਾਲ ਬਣ ਗਿਆ।
ਹਾਂ,
ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਧੱਕਾ ਕੀਤਾ, ਉਹ ਕਹਿੰਦੇ ਪਾਸੇ ਹੋ ਜਾਓ ਬਈ, ਆਪਦਾ ਸਾਈਡ ਤੇ ਹੋ ਜਾਓ। ਸਾਨੂੰ ਕਹਿੰਦੇ ਪਰੇ ਉੱਡ ਜਾਓ, ਆਪਦਾ ਬਾਹਰ ਨਿਕਲ ਜਾਓ ਬਸ, ਤੇ ਵੀ ਆਪੇ ਬਣਾਵਾਂਗੇ।
ਅੱਛਾ।
ਹੁਣ ਸਾਰੀ ਸਾਰੀ ਯੂਨੀਅਨ ਇੱਧਰ ਆ, 200 ਗੱਡੀ ਸਾਡੀ ਇੱਧਰ ਆ, 200 250 ਸਾਰੀ ਗੱਡੀ।
ਕਿੰਨੀ ਗੱਡੀ ਹੈ ਕਾਲਜ ਯੂਨੀਅਨ ਦੇ ਵਿੱਚ?
ਕੁੱਲ 220 ਗੱਡੀਆਂ ਜੀ ਸਾਡੀਆਂ।
220 ਗੱਡੀਆਂ।
220 ਗੱਡੀਆਂ 'ਚ 200 ਬੰਦਾ ਇੱਧਰ ਆ, 200 ਗੱਡੀ, 200 ਗੱਡੀ ਇੱਧਰ ਆ, ਮਤਲਬ 20 ਗੱਡੀਆਂ ਉੱਧਰ ਆ।
ਠੀਕ ਹੈ, 200 ਗੱਡੀ ਇੱਧਰ।
ਹਾਂ, ਅਸੀਂ ਕਹਿੰਦੇ ਚੋਣਾਂ ਹੋ ਜਾਣ ਜੀ, ਸਰਬਸੰਮਤੀ ਨਾਲ ਬਣ ਜੇ ਜਾਂ ਚੋਣਾਂ ਹੋ ਜਾਣ ਸਾਡੀਆਂ, ਚੋਣਾਂ ਨਾਲ ਸਾਰਾ ਫੈਸਲਾ ਹੋ ਜੂ ਸਾਡਾ।
ਤੁਸੀਂ ਮਤਲਬ ਚੋਣਾਂ ਕਰਾਉਣੀਆਂ ਚਾਹੁੰਦੇ ਹੋ?
ਹਾਂ।
ਠੀਕ ਹੈ ਬਾਈ। ਤਾਂ ਲਗਾਤਾਰ ਦੇਖ ਸਕਦੇ ਹੋ ਕਿ ਜਿਹੜਾ ਰੋਡ ਆ ਉਸ ਨੂੰ ਜਾਮ ਕਰ ਦਿੱਤਾ ਗਿਆ, ਚੌਂਕ ਨੂੰ ਬਿਲਕੁਲ ਜਾਮ ਕਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਜਿਹੜਾ ਨਵਾਂ ਪ੍ਰਧਾਨ ਆ ਉਹ ਸਾਨੂੰ ਮਨਜ਼ੂਰ ਨਹੀਂ। ਇਸ ਤੋਂ ਪਹਿਲਾਂ ਵੀ ਕਰੋੜਾਂ ਰੁਪਏ ਜਿਹੜੇ ਉਹ ਉਹਨਾਂ ਦੇ ਵੱਲੋਂ ਖਾਧੇ ਗਏ ਆ, ਜੋ ਸਰਕਾਰ ਨੇ ਪ੍ਰਧਾਨ ਬਣਾਇਆ। ਤਾਂ ਲਗਾਤਾਰ ਦੇਖ ਸਕਦੇ ਹੋ ਕਿ ਟਰੱਕ ਆਪਰੇਟਰਾਂ ਦੇ ਵਿੱਚ ਜਿਹੜਾ ਗੁੱਸਾ ਆ ਉਹ ਪਾਇਆ ਜਾ ਰਿਹਾ, ਤੇ ਜਿਹੜੀਆਂ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਆਪਣਾ ਪ੍ਰਧਾਨ ਬਣਾਇਆ ਗਿਆ, ਹਾਰ ਪਾਏ ਗਏ, ਪਰ ਸਾਹਮਣੇ ਜਿਹੜੀਆਂ ਕੁਰਸੀਆਂ ਸੀਗੀਆਂ ਉਹ ਬਿਲਕੁਲ ਖਾਲੀ ਸੀਗੀਆਂ, ਕਿਉਂਕਿ ਆਪਰੇਟਰ ਸਾਰੇ ਉਹਨਾਂ ਨੂੰ ਸਾਈਡ ਉੱਤੇ ਕਰਤਾ ਸੀਗਾ, ਕਿਉਂਕਿ ਇਹਨਾਂ ਨੇ ਉਹਨਾਂ ਦਾ ਵਿਰੋਧ ਕਰਨਾ ਸੀਗਾ। ਤਾਂ ਹੋਰ ਦਿਖਾਉਂਦੇ ਰਹਾਂਗੇ ਤਸਵੀਰਾਂ, ਦੇਖਦੇ ਰਹੋ ਲੋਕ ਆਵਾਜ਼ ਟੀਵੀ। ਧੰਨਵਾਦ।